ਔਰ ਮੈਂ ਅੱਜ ਤੁਹਾਨੂੰ ਦੱਸਣਾ ਚਾਹੁੰਦਾ ਕਿ ਇੱਕ ਡੰਪ ਜਿਹੜਾ 2021 ਤੋਂ ਸ਼ੁਰੂ ਹੋਇਆ ਸੀ, ਉਹ ਬਿਲਕੁਲ ਅੰਮ੍ਰਿਤ ਆਨੰਦ ਪਾਰਕ ਦੇ ਨਾਲ ਈ ਬਲਾਕ ਦੀ ਵਿਸਿਨਿਟੀ ਦੇ ਵਿੱਚ ਔਰ ਜਿਹਦੇ ਨਾਲ ਹੀ ਆਈਟੀਆਈ ਕਾਲਜ ਤੇ ਜਿਹੜੀਆਂ ਵਿੱਦਿਅਕ ਸੰਸਥਾਵਾਂ ਤੇ ਧਾਰਮਿਕ ਸੰਸਥਾਵਾਂ ਉਹਦੇ ਨਾਲ ਹੀ ਨੇ। ਔਰ ਇਸ ਨੂੰ ਉਠਾਉਣ ਵਾਸਤੇ ਅਸੀਂ ਵੱਖ-ਵੱਖ ਸਮਿਆਂ ਤੇ ਮਿਊਨਿਸਪਲ ਕਾਰਪੋਰੇਸ਼ਨ ਅੰਮ੍ਰਿਤਸਰ ਤੇ ਇੰਪਰੂਵਮੈਂਟ ਟਰਸਟ ਨੂੰ ਮਿਲਦੇ ਰਹੇ, ਰੋਸ ਮੁਜ਼ਾਹਰੇ ਕੀਤੇ, ਪਰੰਤੂ ਇਹਦਾ ਕੋਈ ਹੱਲ ਨਹੀਂ ਹੋਇਆ। ਅਖੀਰ ਤੇ ਅਸੀਂ Ranjit Avenue Joint Forum of Welfare Association ਦੇ ਵਿੱਚ ਇਹ ਫੈਸਲਾ ਕੀਤਾ ਕਿ ਇਹ ਜਿਹੜਾ ਕੇਸ ਹੈ ਆਪਾਂ ਨੈਸ਼ਨਲ ਗ੍ਰੀਨ ਟ੍ਰਿਬਿਊਨਲ ਦੇ ਵਿੱਚ ਲੈ ਕੇ ਜਾਇਆ ਜਾਵੇ। ਮੈਂ ਜਗਜੀਤ ਸਿੰਘ ਸੁੱਚੂ, ਪ੍ਰਧਾਨ, Ranjit Avenue Joint Forum of Welfare Association, ਜਿਹਦੇ ਵਿੱਚ A, B, C, D, E ਸਾਰੇ ਬਲਾਕ, ਸੈਕਟਰ 3, ਸੈਕਟਰ 4, ਇਹ ਸਾਰੇ ਬਲਾਕ ਜਿਹੜੇ ਆ ਇਹਦੇ ਵਿੱਚ ਆਉਂਦੇ ਆ। ਔਰ ਮੈਂ ਅੱਜ ਤੁਹਾਨੂੰ ਦੱਸਣਾ ਚਾਹੁੰਦਾ ਕਿ ਇੱਕ ਡੰਪ ਜਿਹੜਾ 2021 ਤੋਂ ਸ਼ੁਰੂ ਹੋਇਆ ਸੀ, ਉਹ ਬਿਲਕੁਲ ਅੰਮ੍ਰਿਤ ਆਨੰਦ ਪਾਰਕ ਦੇ ਨਾਲ ਈ ਬਲਾਕ ਦੀ ਵਿਸਿਨਿਟੀ ਦੇ ਵਿੱਚ ਔਰ ਜਿਹਦੇ ਨਾਲ ਹੀ ਆਈਟੀਆਈ ਕਾਲਜ ਤੇ ਜਿਹੜੀਆਂ ਵਿੱਦਿਅਕ ਸੰਸਥਾਵਾਂ ਤੇ ਧਾਰਮਿਕ ਸੰਸਥਾਵਾਂ ਉਹਦੇ ਨਾਲ ਹੀ ਨੇ। ਔਰ ਇਸ ਨੂੰ ਉਠਾਉਣ ਵਾਸਤੇ ਅਸੀਂ ਵੱਖ-ਵੱਖ ਸਮਿਆਂ ਤੇ ਮਿਊਨਿਸਪਲ ਕਾਰਪੋਰੇਸ਼ਨ ਅੰਮ੍ਰਿਤਸਰ ਤੇ ਇੰਪਰੂਵਮੈਂਟ ਟਰਸਟ ਨੂੰ ਮਿਲਦੇ ਰਹੇ, ਰੋਸ ਮੁਜ਼ਾਹਰੇ ਕੀਤੇ, ਪਰੰਤੂ ਇਹਦਾ ਕੋਈ ਹੱਲ ਨਹੀਂ ਹੋਇਆ। ਉਸ ਤੋਂ ਬਾਅਦ ਇਹਦੀ ਵਿਧਾਨ ਸਭਾ ਦੇ ਵਿੱਚ ਵੀ ਉਸ ਸਮੇਂ ਦੇ ਐਮਐਲਏ ਨਾਰਥ ਨੇ ਇਹ ਮੁੱਦਾ ਉਠਾਇਆ, ਪਰੰਤੂ ਉਹਨਾਂ ਦੇ ਮੁੱਦਾ ਉਠਾਉਣ ਦੇ ਬਾਵਜੂਦ ਵੀ ਇਹਦੇ ਉੱਤੇ ਕੋਈ ਅਸਰ ਨਹੀਂ ਹੋਇਆ। ਅਖੀਰ ਤੇ ਅਸੀਂ Ranjit Avenue Joint Forum of Welfare Association ਦੇ ਵਿੱਚ ਇਹ ਫੈਸਲਾ ਕੀਤਾ ਕਿ ਇਹ ਜਿਹੜਾ ਕੇਸ ਹੈ ਆਪਾਂ ਨੈਸ਼ਨਲ ਗ੍ਰੀਨ ਟ੍ਰਿਬਿਊਨਲ ਦੇ ਵਿੱਚ ਲੈ ਕੇ ਜਾਇਆ ਜਾਵੇ। ਔਰ ਨੈਸ਼ਨਲ ਗ੍ਰੀਨ ਟ੍ਰਿਬਿਊਨਲ ਦੇ ਕੇਸ ਦੇ ਵਿੱਚ ਪਟੀਸ਼ਨਰ ਬਣਾਉਣ ਵਾਸਤੇ ਸਾਡੇ ਨਾਲ ਬੈਠੇ ਨੇ ਸ਼ਰਨਜੀਤ ਸਿੰਘ ਪੱਡਾ, ਇਹ ਐਡਵੋਕੇਟ ਨੇ ਔਰ ਇਹਨਾਂ ਨੂੰ ਅਧਿਕਾਰਤ ਕੀਤਾ ਗਿਆ। ਸੋ 6/9/25 ਦੀ ਮੀਟਿੰਗ ਤੋਂ ਬਾਅਦ ਅਸੀਂ ਇੱਕ ਪਟੀਸ਼ਨ ਜਿਹੜਾ ਸਮੀਰ ਸੋਢੀ, ਐਡਵੋਕੇਟ ਸਮੀਰ ਸੋਢੀ ਨੇ ਦਿੱਲੀ ਦੇ ਵਿੱਚ, ਉਹਨਾਂ ਦੇ ਥਰੂ ਆਪਾਂ ਇੱਕ ਪਟੀਸ਼ਨ ਤਿਆਰ ਕੀਤੀ, ਜਿਹੜੀ ਕਿ ਅਸੀਂ 22/10/25 ਨੂੰ ਜਿਹੜੀ ਆ ਉਹ ਨੈਸ਼ਨਲ ਗ੍ਰੀਨ ਟ੍ਰਿਬਿਊਨਲ ਦਿੱਲੀ ਦੇ ਵਿੱਚ ਫਾਈਲ ਕਰ ਦਿੱਤੀ ਗਈ। ਔਰ ਉਹਦੀ ਜਿਹੜੀ ਆ 7/11/25 ਨੂੰ ਉਹਦੀ ਹੀਅਰਿੰਗ ਹੋਈ, ਜਿਹਦੇ ਵਿੱਚ ਨੈਸ਼ਨਲ ਗ੍ਰੀਨ ਟ੍ਰਿਬਿਊਨਲ ਨੇ ਇਹਦਾ ਬੜਾ ਸਖਤ ਨੋਟਿਸ ਲਿਆ ਔਰ ਉਹਨਾਂ ਨੇ ਜਿਹੜੀ ਮਿਊਨਿਸਪਲ ਕਾਰਪੋਰੇਸ਼ਨ ਆ ਉਹਨਾਂ ਨੂੰ ਕਿਹਾ ਕਿ ਇਮੀਡੀਏਟਲੀ ਇਹ ਇਲੀਗਲ ਡੰਪਿੰਗ ਸਟਾਪ ਕੀਤੀ ਜਾਵੇ ਤੇ ਇਹਨੂੰ ਇੱਥੋਂ ਰਿਮੂਵ ਕੀਤਾ ਜਾਵੇ। ਨਾਲ ਹੀ ਉਹਨਾਂ ਨੇ ਪੋਲਿਊਸ਼ਨ ਕੰਟਰੋਲ ਬੋਰਡ ਨੂੰ ਇਹ ਹਦਾਇਤਾਂ ਦਿੱਤੀਆਂ ਕਿ ਉਹ ਗਰਾਊਂਡ ਲੈਵਲ ਤੇ ਜਾ ਕੇ ਪਤਾ ਕਰਨ ਕਿ ਇਹਦੇ ਵਿੱਚ ਕਸੂਰ ਕਿਹਦਾ ਔਰ ਉਹਨਾਂ ਦੇ ਵਿਰੁੱਧ ਵੀ ਐਕਸ਼ਨ ਲਿਆ ਜਾਵੇ। ਸੋ ਇਹ ਜਿਹੜਾ ਡੰਪ ਆ, ਉਹ ਡੰਪ ਦੇ ਨਾਲ ਕੀ ਨੁਕਸਾਨ ਨੇ? ਇੱਕ ਤੇ ਇਹ ਡੰਪ ਜਿਸ ਸਮੇਂ ਵੀ ਬਰਸਾਤ ਹੁੰਦੀ ਆ, ਉਹ ਬਹੁਤ ਜ਼ਿਆਦਾ ਇਹਦੇ ਵਿੱਚੋਂ ਫਾਉਲ ਸਮੈਲ ਆਉਂਦੀ ਆ ਔਰ ਆਲੇ ਦੁਆਲੇ ਜਿਹੜੇ ਆ ਰੈਜ਼ੀਡੈਂਟ, ਉਹਨਾਂ ਦਾ ਜੀਣਾ ਵੀ ਜਿਹੜਾ ਮੁਸ਼ਕਲ ਹੋ ਜਾਂਦਾ। ਬੱਚੇ ਜਿਹੜੇ ਸਕੂਲਾਂ ਕਾਲਜਾਂ ਵਿੱਚ ਪੜ੍ਹਦੇ, 7-7 ਘੰਟੇ ਉੱਥੇ ਬੈਠਦੇ ਆ, ਉਹਨਾਂ ਵਾਸਤੇ ਵੀ ਜਿਹੜਾ ਹੈਗਾ ਪੜ੍ਹਾਈ ਕਰਨੀ ਬੜੀ ਮੁਸ਼ਕਲ ਹੋ ਜਾਂਦੀ ਆ। ਜਿਹੜੀ ਸੰਗਤ ਆਉਂਦੀ ਆ ਗੁਰਦੁਆਰਿਆਂ ਦੇ ਵਿੱਚ ਜਾਂ ਡਿਸਟ੍ਰਿਕਟ ਸ਼ਾਪਿੰਗ ਸੈਂਟਰ ਵੀ ਨਾਲ ਆ, ਉੱਥੇ ਟੂਰਿਸਟ ਵੀ ਆਉਂਦੇ ਆ, ਲੋਕ ਖਰੀਦਾ ਫਰੋਖਤ ਵੀ ਕਰਦੇ ਆ, ਔਰ ਉਹਨਾਂ ਵਾਸਤੇ ਵੀ ਇਹ ਜਿਹੜੀ ਫਾਊਲ ਸਮੈਲ ਆ, ਉਹਨਾਂ ਵਾਸਤੇ ਵੀ ਬੜੀ ਮੁਸ਼ਕਲ ਕ੍ਰੀਏਟ ਕਰਦੀ ਆ। ਤੇ ਨਾਲ ਹੀ ਇਹ ਉੱਥੇ ਜਿਹੜਾ ਗਾਰਬੇਜ ਹੁੰਦਾ, ਉਹਨੂੰ ਬਰਨ ਵੀ ਕਰਦੇ ਆ। ਉਹਨਾਂ ਦੀ ਬਰਨਿੰਗ ਦੇ ਨਾਲ ਜਿਹੜੀਆਂ ਇੰਟੌਕਸੀਕੈਂਟ ਜਿਹੜੀਆਂ ਗੈਸਾਂ ਨੇ, ਉਹ ਸਾਡੇ ਏਅਰ ਨੂੰ ਪੋਲਿਊਟ ਕਰਦੀਆਂ ਨੇ। ਔਰ ਇਹਦੇ ਨਾਲ ਕੀ ਹੁੰਦਾ ਹੈ ਕਿ ਕਈ ਵਾਰੀ ਜਿਹੜੀਆਂ ਸੜਕਾਂ ਜਿਹੜੀਆਂ, ਉਹਨਾਂ ਤੇ ਡੈਂਸ ਸਮੋਗ ਜਿਹੜਾ ਉਹ ਸਾਡੀ ਟ੍ਰੈਫਿਕ ਵਿੱਚ ਵੀ ਵਿਘਨ ਪਾਉਂਦਾ ਔਰ ਐਕਸੀਡੈਂਟਾਂ ਦਾ ਵੀ ਇਹ ਘਰ ਬਣਦਾ। ਔਰ ਇਹਦੇ ਨਾਲ ਜਿਹੜੇ ਅਫੈਕਟਡ ਏਰੀਆ, ਉਹ ਅੰਮ੍ਰਿਤ ਆਨੰਦ ਪਾਰਕ, ਜਿੱਥੇ ਕਈ ਬਜ਼ੁਰਗ ਤੇ ਬੱਚੇ ਸੈਰ ਕਰਦੇ ਨੇ, ਉਹਨਾਂ ਦੀ ਸਿਹਤ, ਉਹਨਾਂ ਨੂੰ ਫੇਫੜਿਆਂ ਦੀਆਂ ਤੇ ਸਾਹ ਦੀਆਂ ਬਿਮਾਰੀਆਂ ਲੱਗਣ ਦਾ ਵੀ ਖਦਸ਼ਾ ਰਹਿੰਦਾ ਹੈ। ਇੱਥੇ ਚੂਹੇ, ਮੱਛਰ ਤੇ ਮੱਖੀਆਂ ਜਿਹੜੀਆਂ ਪੈਦਾ ਹੁੰਦੀਆਂ ਨੇ, ਜਿਹਦੇ ਨਾਲ ਸਾਹ ਦੀਆਂ ਬਿਮਾਰੀਆਂ ਤੇ ਕੈਂਸਰ ਤੇ ਸਕਿਨ ਜਿਹੜੀਆਂ ਡਿਸੀਜ਼ ਜਿਹੜੀਆਂ, ਉਹ ਵੀ ਜਿਹੜੀਆਂ ਉਹ ਅਸਰ ਕਰਦੀਆਂ ਨੇ। ਸੋ ਸਾਡੀ ਇਹ ਅਪੀਲ ਆ ਔਰ ਬੇਨਤੀ ਆ ਅਧਿਕਾਰੀਆਂ ਅੱਗੇ, ਗਵਰਨਮੈਂਟ ਅੱਗੇ ਕਿ ਜੋ ਵੀ ਉਹਨਾਂ ਨੂੰ ਡਾਇਰੈਕਸ਼ਨ ਦਿੱਤੀ ਆ ਨੈਸ਼ਨਲ ਗ੍ਰੀਨ ਟ੍ਰਿਬਿਊਨਲ ਵੱਲੋਂ, ਉਹਨਾਂ ਦੀ ਪਲੀਜ਼ ਇਨ ਬਿਨ ਪਾਲਣਾ ਕਰੋ ਔਰ ਇਹ ਜਿਹੜੀ ਇਲੀਗਲ ਡੰਪਿੰਗ ਆ, ਇਸ ਨੂੰ ਇੱਥੋਂ ਬੰਦ ਕੀਤਾ ਜਾਵੇ ਔਰ ਇਸ ਨੂੰ ਬਿਲਕੁਲ ਸਾਫ਼ ਸੁਥਰਾ ਕਰਕੇ ਤੇ ਇੱਥੇ ਫੁੱਲ ਬੂਟੇ ਲਗਾਏ ਜਾਣ। ਸੋ ਮੇਰੀ ਇਹੀ ਅਪੀਲ ਆ ਤੇ ਮੇਰੀ ਬੇਨਤੀ।
ਪ੍ਰਧਾਨ ਜੀ, ਇਹ ਡੈਂਪ ਬਣਨ ਦਾ ਕਾਰਨ ਕੀ ਹੈਗਾ? ਲੱਗਦਾ ਕਿ ਕੋਈ ਇਹਦੇ ਵਿੱਚ ਪ੍ਰੈਕਟੀਕਲ ਹੈਗਾ ਕਿ ਡੈਂਪ ਤਿਆਰ ਕੀਤਾ ਜਾਂਦਾ ਹੈ? ਕਿਉਂਕਿ ਤੁਸੀਂ ਕਰੋੜਾਂ ਰੁਪਏ ਖਰਚ ਕੇ ਪ੍ਰਾਪਰਟੀ ਬਣਾਈ ਆ, ਲੱਗਦਾ ਕਿ ਮਜਬੂਰ ਹੋ ਗਏ ਤੁਸੀਂ ਪ੍ਰਾਪਰਟੀ ਵੇਚਣ ਤੇ, ਕੋਠੀਆਂ ਵੇਚਣ ਤੇ ਆਪਣੀ?
ਇਹ ਬਿਲਕੁਲ ਤੁਹਾਡੀ ਗੱਲ ਸਹੀ ਆ ਕਿ ਸਾਡੇ ਬੜੀਆਂ ਕੋਠੀਆਂ ਵਿਕ ਵੀ ਗਈਆਂ ਨੇ, ਲੋਕ ਕੋਠੀਆਂ ਵੇਚਣ ਦੇ ਮਜਬੂਰ ਹੋ ਗਏ ਆ। ਇੱਥੇ ਇਲੀਗਲ ਡੰਪਿੰਗ ਬਿਲਕੁਲ ਲੀਗਲ ਹੈ ਹੀ ਨਹੀਂ, ਇਹ ਕੇਵਲ ਵਹੀ।